ਉਹ ਮੇਰਾ ਪੁੱਤ ਨਿੱਕਾ ਜਿਹਾ। ਉਹ ਜੰਮਦਾ ਹੀ ਮਰ ਜਾਂਦਾ। ਓਏ ਇੱਕ ਅੱਗੇ ਵੀ ਮੈਂ ਜੰਮਦਾ ਹੀ ਖਾ ਲਿਆ। ਉਹ ਮੈਂ ਦੇ ਦੇ, ਉਹ ਦੇ ਦੇ, ਉਹ ਮੈਂ ਦੇ ਦੇ। ਪਾਣੀ ਪਿਲਾਓ।
ਆਪਣਾ ਜ਼ਰੂਰ ਇੰਤਜ਼ਾਰ ਕਰਾਂਗੇ ਤੁਹਾਡਾ। ਸਾਡੇ ਬੱਚੇ ਦੇਖ ਨਹੀਂ ਆਉਣ, ਬੱਚੇ, ਛੋਟੇ ਛੋਟੇ ਬੱਚੇ ਰੋਣ ਰਹੇ ਆ। ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ।
ਪਰਿਵਾਰ ਅਤੇ ਘਰਦਿਆਂ ਤੋਂ ਦੂਰ ਰਿਹਾ ਨੌਜਵਾਨ ਮੁੰਡਾ ਇਸ ਕਰਕੇ ਵਿਦੇਸ਼ ਗਿਆ ਸੀ ਤਾਂ ਕਿ ਉਹ ਰੋਜ਼ੀ ਰੋਟੀ ਕਮਾ ਸਕੇ, ਆਪਣੇ ਪਰਿਵਾਰ ਦੀ ਹਾਲਤ ਸੁਧਾਰ ਸਕੇ। ਨਹੀਂ ਪਤਾ ਸੀ ਫੂਡ ਡਿਲੀਵਰੀ ਦਾ ਕੰਮ ਕਰਦੇ ਕਰਦੇ ਹੀ ਗਲੀ ਦੇ ਵਿੱਚ ਹੀ ਕੁਝ ਹੋਰ ਮੁੰਡਿਆਂ ਦੇ ਨਾਲ ਉਸ ਦਾ ਝਗੜਾ ਹੋ ਜਾਣਾ ਹੈ ਅਤੇ ਉਹਨਾਂ ਦੇ ਵੱਲੋਂ ਹੀ ਬੇਰਹਿਮੀ ਦੇ ਨਾਲ ਉਸ ਦੀ ਜਾਨ ਲੈ ਲਈ ਜਾਣੀ ਹੈ। ਇੱਕ ਹੱਸਦਾ ਵਸਦਾ ਪਰਿਵਾਰ ਮਿੰਟਾਂ 'ਚ ਉਜਾੜ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਨੌਜਵਾਨ ਪੁੱਤ, ਜਿਸ ਦੇ ਕਿ ਸੋਹਣੇ ਸੋਹਣੇ ਦੋ ਮਾਸੂਮ ਬੱਚੇ, ਘਰ ਦੇ ਵਿੱਚ ਪਤਨੀ ਅਤੇ ਬਜ਼ੁਰਗ ਮਾਪੇ ਉਡੀਕਦੇ ਸਨ। ਗੁਰਦਾਸਪੁਰ ਦੇ ਕਸਬਾ ਦੇ ਇੰਡੋ ਪਾਕ ਬਾਰਡਰ ਦੇ ਨਜ਼ਦੀਕ ਪਿੰਡ ਹਸਨਪੁਰ ਦਾ ਰਹਿਣ ਵਾਲਾ ਨੌਜਵਾਨ ਬਲਜੀਤ ਸਿੰਘ, ਜਿਸ ਨੂੰ ਕਿ ਜਰਮਨ ਦੇ ਵਿੱਚ ਝਗੜੇ ਤੋਂ ਬਾਅਦ ਉਸ ਦੀ ਜਾਨ ਲਈ ਗਈ। ਦੱਸ ਦਈਏ ਕਿ ਕਸਬਾ ਦੋਰਾਂਗਲਾ ਦੇ ਨਜ਼ਦੀਕੀ ਪਿੰਡ ਦਾ ਰਹਿਣ ਵਾਲਾ ਇਹ ਨੌਜਵਾਨ ਰੋਜ਼ੀ ਰੋਟੀ ਕਮਾਉਣ ਦੇ ਲਈ ਵਿਦੇਸ਼ ਗਿਆ ਸੀ, ਪਰ ਨਹੀਂ ਪਤਾ ਸੀ ਕਿ ਉੱਥੇ ਝਗੜੇ ਤੋਂ ਬਾਅਦ ਉਸ ਨੂੰ ਕੁੱਟ-ਕੁੱਟ ਕੇ, ਚਾਕੂ ਮਾਰ-ਮਾਰ ਕੇ ਖਤਮ ਕੀਤਾ ਜਾਣਾ ਹੈ। ਮ੍ਰਿਤਕ ਦੇ ਭਰਾ ਨੇ ਗੱਲਬਾਤ ਕਰਦੇ ਹੋਏ ਦੱਸਿਆ, ਜੋ ਕਿ ਆਰਮੀ ਤੋਂ ਰਿਟਾਇਰ ਹੈ, ਕਿ ਉਹ ਕੰਮ ਦੇ ਲਈ ਆਪਣੇ ਪਰਿਵਾਰ ਦਾ ਵਧੀਆ ਪਾਲਣ ਪੋਸ਼ਣ ਦੇ ਲਈ ਹੀ ਵਿਦੇਸ਼ ਦੇ ਵਿੱਚ ਗਿਆ ਸੀ। ਉੱਥੇ ਫੂਡ ਡਿਲੀਵਰੀ ਦਾ ਕੰਮ ਕਰਦਾ ਸੀ। ਘਰ ਦੇ ਬਾਹਰ ਹੀ ਗਲੀ ਦੇ ਵਿੱਚ ਹੀ ਮੁੰਡਿਆਂ ਦੇ ਨਾਲ ਉਸ ਦਾ ਝਗੜਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਜਾਨ ਲਈ ਗਈ।
ਪਰਿਵਾਰ ਨੂੰ 21 ਫਰਵਰੀ ਨੂੰ ਮ੍ਰਿਤਕ ਦੇ ਦੋਸਤ ਦਾ ਫੋਨ ਆਇਆ, ਜਿਸ ਨੇ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ। ਅੱਜ ਇਸ ਮੁੰਡੇ ਦੀ ਮ੍ਰਿਤਕ ਦੇ ਪਿੰਡ ਪਹੁੰਚਣ ਤੇ ਪਰਿਵਾਰ ਫੁੱਟ-ਫੁੱਟ ਰੋਇਆ। ਦੱਸ ਦੇ ਕਿ ਪਰਿਵਾਰ ਗਹਿਰੇ ਸਦਮੇ ਦੇ ਵਿੱਚ ਹੈ, ਕਿਉਂ ਜੋ ਉਸ ਦੇ ਦੋ ਛੋਟੇ-ਛੋਟੇ ਮਾਸੂਮ ਬੱਚੇ ਆਪਣੇ ਪਿਓ ਦੇ ਲਈ ਰੋ ਰਹੇ ਨੇ ਅਤੇ ਉਸ ਦੀ ਪਤਨੀ ਦਾ ਭਵਿੱਖ ਕਿਵੇਂ ਇੱਕ ਮਿੰਟਾਂ 'ਚ ਕਾਲਾ ਹੋ ਗਿਆ, ਉਹ ਤੁਸੀਂ ਇਹਨਾਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ।
ਉਹ ਮੇਰਾ ਪੁੱਤ ਨਿੱਕਾ ਜਿਹਾ। ਉਹ ਜੰਮਦਾ ਹੀ ਮਰ ਜਾਂਦਾ। ਓਏ ਇੱਕ ਅੱਗੇ ਵੀ ਮੈਂ ਜੰਮਦਾ ਹੀ ਮਾਰਿਆ। ਉਹ ਮੈਂ ਡੈਮ ਦੇ, ਉਹ ਡੈਮ ਦੇ, ਉਹ ਮੈਂ ਡੈਮ ਦੇ। ਪਾਣੀ ਪਿਲਾਓ, ਪਾਣੀ।
ਫਿਲਹਾਲ ਜਦੋਂ ਇਸ ਪਰਿਵਾਰ ਨੂੰ ਇਸ ਮਾੜੀ ਘਟਨਾ ਦਾ ਪਤਾ ਲੱਗਿਆ ਸੀ, ਉਸ ਸਮੇਂ ਪਰਿਵਾਰ ਦਾ ਕੀ ਕਹਿਣਾ ਸੀ, ਉਹ ਵੀ ਜ਼ਰਾ ਸੁਣੋ।
ਅਸੀਂ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਕਿਰਪਾ ਕਰਕੇ ਮਹਾਰਾਜ ਸਾਡੇ ਬੱਚੇ ਦੀ ਜਿਹੜੀ ਲਾਸ਼ ਜਿਹੜੀ ਆ ਜਲਦੀ ਤੋਂ ਜਲਦੀ ਭੇਜੀ ਜਾਵੇ। ਬਾਬਾ ਰਾਮ ਦਾ ਜ਼ਰੂਰ ਇੰਤਜ਼ਾਰ ਕਰਾਂਗੇ। ਸਾਡੇ ਬੱਚੇ ਦੇਖ ਨਹੀਂ ਆਉਣੇ, ਬੱਚੇ ਛੋਟੇ ਛੋਟੇ ਬੱਚੇ ਰੋਣ ਰਹੇ ਆ। ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ। ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਵੀ ਸਾਡੇ ਬੱਚੇ ਦੀ ਲਾਸ਼ ਜਿਹੜੀ ਜਲਦੀ ਤੋਂ ਜਲਦੀ ਭਾਰਤ ਮੰਗਾਈ ਜਾਵੇ, ਜਿਹਦਾ ਸੰਸਕਾਰ ਕਰਕੇ ਜਿਹੜਾ ਉਹ ਭਰਾ ਸਾਡਾ ਮਸਲਾ ਹੱਲ ਹੋਏ।
ਬ੍ਰਦਰ ਜੋ ਬਲਜੀਤ ਸਿੰਘ ਜਰਮਨ ਦੇ ਵਿੱਚ ਬਰਲਿਨ ਸ਼ਹਿਰ ਦੇ ਵਿੱਚ ਕੰਮ ਕਰਨ ਵਾਸਤੇ ਗਿਆ ਸੀ। ਛੋਟੇ ਛੋਟੇ ਉਹਦੇ ਬੱਚੇ ਆ ਜੀ, ਤੇ ਉਹਦੀ ਉੱਥੇ ਕਿ ਪਤਾ ਨਹੀਂ ਚੱਲਿਆ ਸਾਨੂੰ ਵੀ ਕੀ ਗੱਲ ਹੋਈ ਆ, ਉੱਥੇ ਝਗੜਾ ਹੋਣ ਕਾਰਨ ਉਹਦੀ ਮੌਤ ਹੋ ਗਈ ਆ। ਔਰ ਕਿਰਪਾ ਕਰਕੇ ਅਸੀਂ ਦੋਨਾਂ ਸਰਕਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੇ ਬੱਚੇ ਦੀ ਡੈੱਡ ਬਾਡੀ ਨੂੰ ਛੇਤੀ ਤੋਂ ਛੇਤੀ ਭਾਰਤ ਲੈ ਕੇ ਆਇਆ ਜਾਏ, ਪੰਜਾਬ ਜਾਏ।
ਤੁਹਾਡੀ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਹੈ ਇਸ ਬਾਰੇ?
ਨਹੀਂ, ਸਾਡੀ ਪੰਜਾਬ ਸਰਕਾਰ ਵੱਲੋਂ ਅਸੀਂ ਇੱਕ ਮੇਲ ਕੀਤੀ ਸੀ, ਉਹਦਾ ਸਾਨੂੰ ਜਵਾਬ ਆਇਆ ਸੀ ਵੀ ਉਹਨਾਂ ਨੇ ਮੇਲ ਕੀਤੀ ਹੈ ਵੀ ਉਹ ਕਹਿੰਦੇ ਵੀ ਡੈੱਡ ਬਾਡੀ ਭੇਜੀ ਜਾਏਗੀ। ਤੇ ਘਰ ਦਾ ਬਹੁਤ ਬੁਰੀ ਹਾਲਤ ਆ ਜੀ ਰੋ ਰੋ ਕੇ। ਅਸੀਂ ਚਾਹੁੰਦੇ ਹਾਂ ਵੀ ਛੇਤੀ ਤੋਂ ਛੇਤੀ ਸੈਂਟਰ ਗਵਰਨਮੈਂਟ ਵੀ ਇਹਦੇ ਵਿੱਚ ਆਏ ਔਰ ਛੇਤੀ ਤੋਂ ਛੇਤੀ ਸਾਡਾ ਸਾਥ ਦੇ ਔਰ ਡੈੱਡ ਬਾਡੀ ਨੂੰ ਵਾਪਸ ਲਿਆਂਦਾ ਜਾਏ।
ਇਹ ਸੋਸ਼ਲ ਮੀਡੀਆ ਦੇ ਰਾਹੀਂ ਸਾਨੂੰ ਪਤਾ ਚੱਲ ਰਿਹਾ ਕਿ ਇਸ ਤਰੀਕ ਨੂੰ ਡੈਥ ਉਹਦੀ ਹੋਈ ਹੈ ਤੇ ਕਾਫੀ ਦਿਨ ਹੋ ਚੁੱਕੇ ਆ। ਤੇ ਭਾਰਤ ਸਰਕਾਰ ਤੋਂ ਬੇਨਤੀ, ਉਹਦੀ ਡੈੱਡ ਬੋਡੀ ਜਿਹੜੀ ਹੈ ਜਲਦ ਤੋਂ ਜਲਦ ਪੰਜਾਬ ਲਿਆਂਦੀ ਜਾਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਦੀਸ਼ ਸਿੰਘ ਹੈ। ਮੇਰੇ ਬ੍ਰਦਰ ਜੋ ਜਿਨ੍ਹਾਂ ਦਾ ਨਾਮ ਬਲਜੀਤ ਸਿੰਘ ਸੀ, ਉਹ ਵਿਦੇਸ਼ ਆਪਣੇ ਬੱਚਿਆਂ ਦੀ ਰੁਜ਼ਗਾਰ ਕਰਨ ਲਈ ਗਏ ਸੀ, ਪਰ ਕੁਝ ਕਾਰਨਾਂ ਕਰਕੇ ਉਹਨਾਂ ਦੀ ਉੱਥੇ ਡੈਥ ਹੋ ਗਈ ਹੈ। ਪਲੀਜ਼ ਗੌਰਮੈਂਟ ਦੇ ਅੱਗੇ ਮੈਂ ਰਿਕੁਐਸਟ ਕਰਦਾ ਕਿ ਉਹਨਾਂ ਦੀ ਡੈੱਡ ਬੋਡੀ ਲਿਆਉਣ ਵਿੱਚ।
ਉਹ ਮੇਰਾ ਪੁੱਤ ਨਿੱਕਾ ਜਿਹਾ। ਉਹ ਜੰਮਦਾ ਹੀ ਮਰ ਜਾਂਦਾ। ਓਏ ਇੱਕ ਅੱਗੇ ਵੀ ਮੈਂ ਜੰਮਦਾ ਹੀ ਮਾਰਿਆ। ਉਹ ਮੈਂ ਡੈਮ ਦੇ, ਉਹ ਡੈਮ ਦੇ, ਉਹ ਮੈਂ ਡੈਮ ਦੇ। ਪਾਣੀ ਪਿਲਾਓ, ਪਾਣੀ। ਮੈਂ ਡੈਮ ਦੇ।